ਨੱਥਾ ਬੜਾ ਵੱਡਾ ਫੈਸਲਾ ਲੈ ਚੁੱਕਾ ਸੀ। ਔਖੇ ਟਾਈਮ ਦੇ ਉੱਤੇ ਔਖੇ ਫੈਸਲੇ ਦਲੇਰ ਬੰਦੇ ਹੀ ਲਿਆ ਕਰਦੇ ਆ, ਨਹੀਂ ਤੇ ਸਾਰੀ ਦੁਨੀਆ ਸੌਖੇ ਪਾਸੇ ਨੂੰ ਝੁਕਾ ਰੱਖਦੀ ਆ ਵੀ ਜਿੱਧਰ ਸੌਖਾ ਝੁਕਾ ਹੋ ਜੇ। ਪਰ ਨੱਥੇ ਨੇ ਉਹ ਕੀਤਾ ਜਿਹੜਾ ਦੁਨੀਆ ਤੇ ਕੋਈ ਨਹੀਂ ਸੀ ਕਰ ਸਕਦਾ। ਉਹਨੇ ਬੱਚਾ ਚੁੱਕਿਆ, ਆਪਣੇ ਘਰ ਲੈ ਆਂਦਾ। ਘਰ ਜਾਂਦਿਆਂ ਨੂੰ ਨੱਥੇ ਨੰਬਰਦਾਰ ਦਾ ਪੁੱਤ ਤੇ ਭਾਣਜਾ ਦੋਵੇਂ ਤਿਆਰ ਹੋ ਕੇ ਕਹਿੰਦੇ, ਅਸੀਂ ਵੀ ਤੇਰੇ ਨਾਲ ਆ, ਜੇ ਤੂੰ ਬੱਚਾ ਬਚਾਵੇਂਗਾ, ਜਾਨ ਅਸੀਂ ਵੀ ਦਿਆਂਗੇ, ਬੱਚਾ ਅਸੀਂ ਵੀ ਬਚਾਵਾਂਗੇ। ਪਿੰਡ ਦਾ ਚੌਂਕੀਦਾਰ ਵੀ ਆ ਗਿਆ, ਕਹਿੰਦਾ, ਮੈਂ ਵੀ ਤੇਰੇ ਨਾਲ ਆ। ਘਰ ਦਾ ਸੀਰੀ ਮਜਬੀ ਸਿੰਘ ਰੰਗਰੇਟਾ, ਉਹ ਵੀ ਕਹਿੰਦਾ, ਮੈਂ ਵੀ ਤੇਰੇ ਨਾਲ ਆ। ਬੰਦੇ ਪੰਜ ਹੋ ਗਏ। ਨਿੱਕੇ ਜਿਹੇ ਬੱਚੇ ਨੂੰ ਲੈ ਕੇ ਤੇ ਖੇਤਾਂ ਵੱਲ ਨੂੰ ਭੱਜ ਉੱਠੇ। ਸੱਥ 'ਚ ਰੌਲਾ ਪੈ ਗਿਆ ਜੀ, ਨੱਥਾ ਭੱਜ ਗਿਆ, ਨੱਥਾ ਭੱਜ ਗਿਆ। ਫੌਜਾਂ ਮਗਰ ਚੜ੍ਹੀਆਂ। ਭੱਜੇ ਜਾਂਦੇ ਨੱਥੇ ਨੰਬਰਦਾਰ ਨੇ ਪਿਛਾਂਹ ਮੁੜ ਕੇ ਵੇਖਿਆ ਤੇ ਘੱਟਾ ਆਕਾਸ਼ ਨੂੰ ਚੜ੍ਹਦਾ ਆਵੇ। ਆਪਣੇ ਪੁੱਤ ਨੂੰ ਆਵਾਜ਼ ਮਾਰ ਕੇ ਕਹਿੰਦਾ, ਪੁੱਤ, ਕਿੰਨਾ ਕੁ ਭੱਜ ਲਾਂਗੇ? ਕਿੱਲਾ ਹੋਰ ਭੱਜ ਲਾਂਗੇ, 2 ਕਿੱਲੇ ਭੱਜ ਲਾਂਗੇ। ਬੰਦੇ ਸਿਰ ਤੇ ਚੜ੍ਹਦੇ ਆਉਂਦੇ ਆ, ਬਚਾਉਣਾ ਤੇ ਬੱਚਾ ਹੀ ਏ, ਤੇ ਬਚਾਉਣ ਵਾਲਾ ਉਹ ਵੱਡਾ ਬੈਠਾ ਉੱਤੇ ਪ੍ਰਮਾਤਮਾ। ਪੁੱਤ, ਆਪਾਂ ਹਿੱਕ ਡਾਹ ਕੇ ਲੜੀਏ, ਜਿੰਨਾ ਚਿਰ ਸਾਹ ਚੱਲਦੇ ਆ ਬੱਚੇ ਲਈ ਕੁਝ ਕਰਕੇ ਵਿਖਾਈਏ। ਲਓ ਜੀ, ਫੌਜ ਚੜ੍ਹੀ ਆਵੇ, ਨੱਥੇ ਦਾ ਪੁੱਤ ਲੜ ਕੇ ਸ਼ਹੀਦ ਹੋਇਆ, ਮਜਬੀ ਸਿੰਘ ਲੜ ਕੇ ਸ਼ਹੀਦ ਹੋ ਗਿਆ, ਚੌਂਕੀਦਾਰ ਲੜ ਕੇ ਸ਼ਹੀਦ ਹੋ ਗਿਆ, ਨੱਥੇ ਦਾ ਭਾਣਜਾ ਵਿੱਚੋਂ ਭੱਜ ਜਾਂਦਾ। ਹੁਣ ਮਗਰ ਰਹਿ ਗਿਆ ਨੱਥਾ ਨੰਬਰਦਾਰ ਕੱਲਾ। ਜਿੰਨਾ ਚਿਰ ਨੱਥੇ ਨੇ ਆਪਣੇ ਤੀਰਾਂ ਦੀ ਛਾਂ ਮੈਦਾਨੇ ਜੰਗ 'ਚ ਕਰ ਛੱਡੀ ਨਾ, ਦੁਸ਼ਮਣ ਕਿੱਲਿਆਂ ਦੇ ਹਿਸਾਬ ਨਾਲ ਪਛਾਂਹ ਨੂੰ ਭੱਜਾ। ਕੋਲ ਬੈਠਾ ਨਿੱਕਾ ਜਿਹਾ ਮਤਾਬ ਸਿੰਘ ਕਹਿਣ ਲੱਗਾ, ਤਾਇਆ, ਉਹ ਤਾਇਆ ਕਹਿੰਦਾ ਹੁੰਦਾ ਸੀ ਨੱਥੇ ਨੂੰ, ਉਹ ਕਹਿੰਦਾ, ਤਾਇਆ, ਤੇਰੇ ਤੀਰਾਂ 'ਚ ਬੜੀ ਅੱਗ ਆ, ਤੇਰੇ ਤੀਰਾਂ 'ਚ ਬੜੀ ਤਾਕਤ ਆ, ਤੇਰੇ ਤੀਰਾਂ 'ਚ ਬੜੀ ਚੜ੍ਹਦੀ ਕਲਾ ਏ। ਮੈਂ ਲੜਨ ਜੋਗਾ ਤੇ ਨਹੀਂ, ਪਰ ਭੱਥੇ 'ਚੋਂ ਤੀਰ ਤੇ ਮੈਂ ਕੱਢ ਕੇ ਫੜਾ ਸਕਦਾ ਨਾ। ਨੱਥੇ ਨੇ ਆਵਾਜ਼ ਮਾਰ ਕੇ ਆਖਿਆ, ਤੇਰਾ ਪਿਓ ਵੀ ਬੜਾ ਜਿੱਦੀ ਸੀ, ਤੂੰ ਵੀ ਉਹਦੇ ਤੇ ਹੀ ਗਿਆ ਵਾ। ਲਓ ਜੀ, ਜੰਗ ਕਰਦਿਆਂ ਕਰਦਿਆਂ ਉਹ ਸਮਾਂ ਆਇਆ ਜਿਸ ਸਮੇਂ ਨੇ ਸਾਰਾ ਕੁਝ ਬਦਲਣਾ ਸੀ। ਲੜਦਿਆਂ ਲੜਦਿਆਂ ਨੱਥੇ ਨੰਬਰਦਾਰ ਦੀ ਕਮਾਨ ਦੀ ਤੰਦੀ ਟੁੱਟ ਗਈ, ਜਿਹਦੇ ਉੱਤੇ ਖਿੱਚ ਖਿੱਚ ਕੇ ਉਹ ਤੀਰ ਚਲਾਉਂਦਾ ਸੀ। ਹੁਣ ਤੀਰ ਚੱਲਣੋਂ ਬੰਦ ਹੋਏ, ਦੁਸ਼ਮਣ ਦਾ ਘੇਰਾ ਵਧਿਆ, ਤੇ 7 ਕੁ ਸਾਲਾਂ ਦਾ ਬੱਚਾ ਨੱਥੇ ਨੂੰ ਆਵਾਜ਼ ਮਾਰ ਕੇ ਕਹਿੰਦਾ, ਤਾਇਆ, ਹੁਣ ਕੀ ਬਣੂ? ਤੇ ਨੱਥੇ ਨੰਬਰਦਾਰ ਨੇ ਆਵਾਜ਼ ਮਾਰ ਕੇ ਆਖਿਆ, ਪੁੱਤ, ਜੇ ਤਾਇਆ ਕਿਹਾ ਈ ਨਾ, ਤੇ ਤਾਇਆ ਬਣ ਕੇ ਵੀ ਵਿਖਾਊਂਗਾ। ਹੁਣ ਤੇ ਰਿਸ਼ਤਿਆਂ ਦੀ ਕਦਰ ਘਟ ਗਈ ਲੋਕਾਂ ਨੂੰ, ਰਿਸ਼ਤਿਆਂ ਦੀ ਅਹਿਮੀਅਤ ਖਤਮ ਹੋ ਗਈ। ਹਰ ਬੰਦਾ ਆਪੋ ਆਪਣੀ ਡਫਲੀ ਵਜਾਉਣ ਤੇ ਲੱਗਾ। ਚਾਚੇ ਤਾਏ ਕਦੀ ਸ਼ਰੀਕਾ ਨਹੀਂ ਹੋਇਆ ਕਰਦੇ, ਮਨ ਮੁਟਾਵ ਹੋ ਜਾਂਦੇ ਆ। ਭਾਂਡੇ ਤੇ ਹਰ ਘਰ 'ਚ ਹੀ ਖੜਕ ਜਾਂਦੇ ਆ, ਹਰ ਰਸੋਈ 'ਚ ਖੜਕਦੇ ਆ। ਚਾਚੇ ਤਾਏ ਕਦੀ ਸ਼ਰੀਕਾ ਨਹੀਂ ਹੋਇਆ ਕਰਦੇ। ਪਰ ਜਿਹੜੇ ਬੱਚੇ ਨੂੰ ਤੁਸੀਂ ਜੰਮਦਿਆਂ ਇਹ ਦੱਸ ਦਿਓ ਵੀ ਫਲਾਣਾ ਵੀ ਸ਼ਰੀਕਾ ਈ, ਫਲਾਣਾ ਵੀ ਸ਼ਰੀਕਾ ਈ, ਚਾਚੇ ਦੇ ਪੁੱਤ ਸ਼ਰੀਕਾ ਈ, ਤਾਏ ਦੇ ਪੁੱਤ ਸ਼ਰੀਕਾ ਈ, ਭੂਆ ਦੇ ਪੁੱਤ ਵੀ ਸ਼ਰੀਕਾ ਈ, ਯਾਦ ਰੱਖਿਓ, ਉਹ ਬੱਚਾ ਕਦੀ ਵੀ ਮਿਲ ਕੇ ਨਹੀਂ ਬਹਿ ਸਕੇਗਾ। ਤੇ ਕਮਾਲ ਦੀ ਗੱਲ ਇਹ ਆ, ਅਸੀਂ ਕਦੀ ਮਾਮੇ ਦੇ ਪੁੱਤਾਂ ਨੂੰ ਸ਼ਰੀਕਾ ਨਹੀਂ ਆਪਣੇ ਨਿਆਣਿਆਂ ਨੂੰ ਪੜ੍ਹਾਉਂਦੇ ਵੀ ਤੇਰੇ ਮਾਮੇ ਦੇ ਪੁੱਤ ਵੀ ਸ਼ਰੀਕਾ ਈ। ਕਦੀ ਬੀਬੀਆਂ ਨੇ ਨਹੀਂ ਆਖਣਾ ਵੀ ਮਾਸੀ ਦੇ ਮੁੰਡੇ ਵੀ ਸ਼ਰੀਕਾ ਹੈ, ਭੂਆ ਦੇ ਮੁੰਡੇ ਸ਼ਰੀਕਾ ਤੇਰੇ, ਤਾਏ ਦੇ ਮੁੰਡੇ ਸ਼ਰੀਕਾ ਈ, ਚਾਚੇ ਦੇ ਮੁੰਡੇ ਸ਼ਰੀਕਾ ਈ। ਸ਼ਰੀਕਾ ਕੋਈ ਨਹੀਂ ਹੋਇਆ ਕਰਦਾ, ਇਹ ਸਾਡੇ ਆਪਣੇ ਮਨ ਦੀ ਸੋਚ ਹੋਇਆ ਕਰਦੀ ਹੈ। ਪਰ ਜਦੋਂ ਰਿਸ਼ਤਿਆਂ ਦੀ ਕਦਰ ਕਰੀਏ, ਰਿਸ਼ਤਿਆਂ ਦੀ ਅਹਿਮੀਅਤ ਅੰਦਰ ਪਈਏ, ਤੇ ਜਿਨ੍ਹਾਂ ਦੇ ਕੋਲੇ ਰਿਸ਼ਤੇ ਨਾ ਹੋਣ, ਕਦੀ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ। ਨੱਥਾ ਕਹਿਣ ਲੱਗਾ, ਪੁੱਤ ਜੇ ਤਾਇਆ ਕਿਹਾ ਈ ਤੇ ਤਾਇਆ ਬਣ ਕੇ ਵਿਖਾਊਂਗਾ। ਆ ਉੱਠ ਮੇਰੀਆਂ ਲੱਤਾਂ ਦੇ ਮਗਰ ਆ। ਘੇਰਾ ਵਧਿਆ। ਨੱਥੇ ਨੰਬਰਦਾਰ ਨੇ 7 ਸਾਲ ਦੇ ਬੱਚੇ ਨੂੰ ਕੀਤਾ ਲੱਤਾਂ ਦੇ ਮਗਰ, ਸ੍ਰੀ ਸਾਹਿਬ ਧੂ ਕੇ ਕੀਤੀ ਬੇਮਿਆਨ। ਉਹਨੇ ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ, ਫੜੀ ਹੋਈ ਬਾਂਹ ਤੇ ਵਟਾਈ ਹੋਈ ਪੱਗ ਦੀ ਲਾਜ ਜਿਵੇਂ ਨਿਭਾਈ ਆ, ਵਾਰ ਦੇ ਸ਼ਬਦਾਂ 'ਚ ਢਾਡੀ ਜਥਾ ਹੈ।
ਵਾਰ ਆਖਰੀ ਹੋ ਸਤਿਗੁਰੂ ਕਲਗੀ ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ।
ਮੇਰਿਆ ਵਾਲਿਆ
ਵਾਰ ਆਖਰੀ ਜੁਟੇ ਨੇ ਦਿਲ ਆਪਣੇ ਮਰਨ ਦੀ ਧਾਰ, ਆਣ ਘੇਰਿਆ ਹਜ਼ਾਰਾਂ ਕੱਲਾ ਸੂਰਮਾ।
ਸੂਰਮੇ
ਆਣ ਘੇਰਿਆ ਹਜ਼ਾਰਾਂ ਕੱਲਾ ਸੂਰਮਾ, ਜਿਵੇਂ ਚੰਨ ਨੂੰ ਪਿਆ ਪਰਿਵਾਰ, ਵੜਨ ਲੱਗੀਆਂ ਚੁਫੇਰਿਓਂ ਗੋਲੀਆਂ।
ਵਰਨ ਲੱਗੀਆਂ ਚਫੇਰਿਓਂ ਗੋਲੀਆਂ, ਜਿਵੇਂ ਭੂਤ ਬਰਸਾਉਣ ਅੰਗਿਆਰ। ਉਧਰ ਗੋਠ ਮਾਰ ਬੈਠਾ ਨੱਥਾ ਸੂਰਮਾ। ਉਧਰ ਗੋਠ ਮਾਰ ਬੈਠਾ ਨੱਥਾ ਮਾਰ ਕਰੇ ਲਲਕਾਰ ਲਲਕਾਰ।
ਸੂਰਮਾ,
ਤੀਰ ਚੱਲਿਆ ਹੋ ਮੇਰੀ ਦਾਦ ਵੇ, ਤੀਰ ਚੱਲੇ ਹੋ ਬਲੀ ਦੀ ਕਮਾਨ ਚ, ਸੁੱਕੇ ਹੋਣ ਸੀਨਿਆਂ ਚੋਂ ਪਾਰ। ਕਰ ਸਕੇ ਸੁਰਜੀਤ ਨਾ ਕਰ ਸਕੇ ਸੁਰਜੀਤ ਨਾ ਸੰਜੀਵਨੀ, ਆ ਜਿਹੜੇ ਡੰਗੇ ਉਹਦੇ ਨਾਗਾ ਇੱਕ ਵਾਰ।
ਸੰਜੀਵਨੀ,
ਤੰਦੀ ਅੱਧ ਵਿੱਚੋਂ ਟੁੱਟ ਗਈ ਕਮਾਨ ਦੀ, ਤੰਦੀ ਅੱਧ ਵਿੱਚੋਂ ਟੁੱਟ ਗਈ ਕਮਾਨ ਦੀ, ਆ ਦਿੱਤੀ ਲੇਖਾਂ ਨੇ ਇੱਕ ਵੇਲੇ ਆ ਕੇ ਐ ਪਰ ਹੌਸਲਾ ਨਾ ਹਾਰਿਆ ਦਲੇਰ ਨੇ, ਐ ਪਰ ਹੌਸਲਾ ਨਾ ਹਾਰਿਆ ਦਲੇਰ ਨੇ, ਆ ਧੂਲੀ ਤੇਗ ਕਹਿ ਕੇ ਸੱਤ ਕਰਤਾਰ।
ਹਾਰ।
ਫੇਰ ਹੱਥੋਂ ਹੱਥੀ ਢਾਣੀਆਂ ਜੁੱਟੀਆਂ, ਫੇਰ ਹੱਥੋਂ ਹੱਥੀ ਢਾਣੀਆਂ ਜੁੱਟੀਆਂ, ਖਾਧੇ ਸੀਨਿਆਂ 'ਚ ਆਮੋ ਸਾਹਮਣੇ ਵਾਰ। ਅੰਤ ਪਾ ਗਿਆ ਸ਼ਹੀਦੀ ਸੂਰਮਾ, ਅੰਤ ਪਾ ਗਿਆ ਸ਼ਹੀਦੀ ਕੋਟ ਲੋਥਾਂ ਵਾਲੇ ਸੀਤਲਾ ਉਸਾਰ।
ਸੂਰਮਾ।
ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਮਰਦਾ ਤੇਰੀਆਂ, ਜੀ ਹਾਂ ਵਰਤੀਆਂ ਜਾ।
ਤੇਰੀਆਂ,